ਖਬਰਸਾਰ ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਦੀ ਪ੍ਰਮੁੱਖ ਖਬਰ ਹੈ, ਹਰਿਆਣਾ ਸਰਕਾਰ ਇਕਤਾਲੀ ਸਾਲਾਂ ਬਾਅਦ ਉੱਨੀ ਸੌ ਚੁਰਾਸੀ ਦੇ ਦੰਗਾ ਪੀੜਤਾਂ ਨੂੰ ਦੇਵੇਗੀ ਨੌਕਰੀ। ਇੱਥੇ ਖੁਸ਼ ਹੋਣ ਦੀ ਲੋੜ ਨਹੀਂ, ਕਿਉਂਕਿ ਸਰਕਾਰ ਵੱਲੋਂ ਠੇਕੇ ਤੇ ਹਰਿਆਣਾ ਕੌਂਸਲ ਰੁਜ਼ਗਾਰ ਨਿਗਮ ਅਧੀਨ ਨੌਕਰੀ ਦਿੱਤੀ ਜਾਣੀ ਹੈ। ਚਲੋ ਫਿਰ ਵੀ ਕੁਝ ਤਾਂ ਸਾਰ ਲਈ ਦੰਗਾ ਪੀੜਤ ਪਰਿਵਾਰਾਂ ਦੀ ਤੇ ਸਰਕਾਰ ਨੇ ਬਟੋਰੀਆਂ ਸੁਰਖੀਆਂ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀ ਅਗਵਾਈ ਹੇਠ ਮੰਤਰੀ ਮੰਡਲ ਦੀ ਮੀਟਿੰਗ ਵਿੱਚ ਠੇਕੇ ਤੇ ਨੌਕਰੀ ਦੇਣ ਵਾਲੀ ਨੀਤੀ ਦੋ ਹਜ਼ਾਰ ਬਾਈ ਵਿੱਚ ਸੋਧ ਕਰਕੇ ਚੁਰਾਸੀ ਦੇ ਦੰਗਾ ਪੀੜਤ ਪਰਿਵਾਰਾਂ ਨੂੰ ਨੌਕਰੀਆਂ ਦੇਣ ਵਾਸਤੇ ਮਨਜ਼ੂਰੀ ਦਿੱਤੀ ਹੈ। ਇੱਥੇ ਜ਼ਿਕਰਯੋਗ ਹੈ ਕਿ ਸਰਕਾਰੀ ਰਿਪੋਰਟਾਂ ਦੇ ਮੁਤਾਬਕ ਹਰਿਆਣਾ ਵਿੱਚ ਵੀਹ ਗੁਰਦੁਆਰਿਆਂ, ਦੋ ਸੌ ਇੱਕੀ ਮਕਾਨਾਂ, ਇੱਕ ਸੌ ਚੁਰੰਜਾ ਦੁਕਾਨਾਂ, ਸਤਵੰਜਾ ਫੈਕਟਰੀਆਂ, ਤਿੰਨ ਰੇਲ ਡੱਬਿਆਂ ਅਤੇ ਪਚਾਸੀ ਵਾਹਨਾਂ ਨੂੰ ਸਾੜ ਦਿੱਤਾ ਗਿਆ ਸੀ। ਇਹਨਾਂ ਦੰਗਿਆਂ ਦੇ ਵਿੱਚ ਇੱਕ ਸੌ ਇੱਕੀ ਵਿਅਕਤੀਆਂ ਦੀ ਮੌਤ ਅਤੇ ਅਠਵੰਜਾ ਵਿਅਕਤੀ ਜ਼ਖਮੀ ਹੋਏ ਸਨ, ਜਿਨ੍ਹਾਂ ਪਰਿਵਾਰਾਂ ਨੂੰ ਸਰਕਾਰ ਦੀ ਸਕੀਮ ਦਾ ਲਾਭ ਮਿਲੇਗਾ। ਹਰਿਆਣਾ ਸਰਕਾਰ ਉਕਤ ਪਰਿਵਾਰਾਂ ਵਿੱਚੋਂ ਇੱਕ ਇੱਕ ਮੈਂਬਰ ਨੂੰ ਠੇਕੇ ਤੇ ਹਰਿਆਣਾ ਨਗਰ ਕੌਂਸਲ ਰੁਜ਼ਗਾਰ ਨਿਗਮ ਅਧੀਨ ਲੈਵਲ ਇੱਕ, ਦੋ ਅਤੇ ਤਿੰਨ ਵਿੱਚ ਢੁਕਵੀਂ ਨੌਕਰੀ ਦੇਵੇਗੀ। ਇਸ ਸੰਬੰਧੀ ਦੰਗਾ ਪੀੜਤ ਪਰਿਵਾਰਾਂ ਵਿੱਚੋਂ ਕੁਝ ਨੇ ਆਪਣੀ ਪਹਿਚਾਣ ਗੁਪਤ ਰੱਖਦੇ ਹੋਏ ਕਿਹਾ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਜਥੇਦਾਰ ਦਰਸ਼ਨ ਸਿੰਘ ਘੋਲੀਆ ਵੱਲੋਂ ਕੀਤੀਆਂ ਗਈਆਂ ਕੋਸ਼ਿਸ਼ਾਂ ਨੂੰ ਕਦੇ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹਨਾਂ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦਾ ਸਹਾਰਾ ਲੈਣ ਮਗਰੋਂ ਇਹ ਰਾਹ ਦੰਗਾ ਪੀੜਤ ਪਰਿਵਾਰਾਂ ਨੂੰ ਨੌਕਰੀ ਦੇਣ ਵਾਸਤੇ ਖੁੱਲ੍ਹਿਆ ਹੈ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਪੱਚੀ ਅਗਸਤ ਨੂੰ ਵਿਧਾਨ ਸਭਾ ਵਿੱਚ ਦੰਗਾ ਪੀੜਤ ਪਰਿਵਾਰਾਂ ਦੇ ਇੱਕ ਇੱਕ ਮੈਂਬਰ ਨੂੰ ਨੌਕਰੀ ਦੇਣ ਦਾ ਐਲਾਨ ਕੀਤਾ ਸੀ ਤੇ ਜਿਸ ਨੂੰ ਲਗਭਗ ਪੂਰਾ ਕੀਤਾ ਜਾ ਰਿਹਾ ਹੈ, ਪਰ ਉਹ ਇਸ ਤੇ ਟਿੱਪਣੀ ਉਦੋਂ ਕਰਨਗੇ ਜਦੋਂ ਉਹ ਸਕੀਮ ਨੂੰ ਵਾਚ ਲੈਣਗੇ। ਅੱਜ ਦੇ ਖਬਰਸਾਰ ਵਿੱਚ ਬਸ ਇੰਨਾ ਹੀ। ਆਪ ਸਭ ਦਾ ਧੰਨਵਾਦ।